ਹਾਂਜੀ ਸੰਗਤ ਜੀ, ਇਸ ਵਕਤ ਅਸੀਂ ਸ਼੍ਰੀ ਤਰਨਤਾਰਨ ਸਾਹਿਬ ਦੇ ਵਿੱਚ ਖੜੇ ਹਾਂ ਜੀ। ਸਾਡੇ ਬਿਲਕੁਲ ਨਾਲ ਫਿਰੋਜ਼ਪੁਰ ਦੇ ਵੀ ਪਿੰਡ ਲੱਗਦੇ ਨੇ, ਜਿੱਥੇ ਹੜ੍ਹ ਦੀ ਮਾਰ ਦੇ ਨਾਲ ਕਈ ਪਿੰਡਾਂ 'ਚ ਬਰਬਾਦੀ ਜਿਹੜੀ ਹੋਈ ਆ। ਤਾਂ ਜਿੱਥੇ ਬਰਬਾਦੀ ਹੋਈ ਆ, ਉੱਥੇ ਸਾਡੇ ਨੌਜਵਾਨ ਭੈਣ ਭਰਾ ਵੱਖ-ਵੱਖ ਪਿੰਡਾਂ 'ਚੋਂ ਜਿਹੜੀ ਸੇਵਾ ਲੈ ਕੇ ਪਹੁੰਚੇ ਨੇ ਜੀ। ਸੰਗਤਪੁਰ ਸੋਢੀਆਂ ਜਿਹੜਾ ਫਤਿਹਗੜ੍ਹ ਸਾਹਿਬ ਦੇ ਵਿੱਚ ਪੈਂਦਾ ਜੀ, ਉੱਥੋਂ ਵੀਰ ਹੋਣੀ ਚਾਰ ਤੇ ਹੋਰ ਜਿਹੜੀਆਂ ਦਾਣਾ, ਜਿਹੜੀਆਂ ਲੋੜੀਂਦਾ ਚੀਜ਼ਾਂ ਨੇ, ਉਹ ਲੈ ਕੇ ਇੱਥੇ ਤੱਕ ਪਹੁੰਚੇ ਨੇ ਵੀਰ ਹੋਣੀ। ਅੱਗੇ ਆਪਣੇ ਕੋਲੇ ਕਈ ਪਿੰਡਾਂ ਦੇ ਵਿੱਚ ਲੋੜਵੰਦਾਂ ਦੀ ਲਿਸਟ ਬਣੀ ਵੀ ਆ ਜੀ। ਪ੍ਰੋਪਰ ਆਪਣੇ ਦੋ ਮੈਂਬਰ ਵੀਰ ਉਹਨਾਂ ਦੇ ਨਾਲ ਜਾਣਗੇ, ਤਾਂ ਕਿ ਜਿਹੜੀ ਚੀਜ਼ ਆ ਕਿਸੇ ਦੀ ਕਿਰਤ ਕਮਾਈ ਦੇ ਵਿੱਚੋਂ ਨਿਕਲੀ ਵੀ, ਉਹ ਸਹੀ ਹੱਥਾਂ 'ਚ ਜਾਵੇ ਜੀ। ਕਿਉਂਕਿ ਕਈ ਵੀਰ ਆਉਂਦੇ ਨੇ ਉਹ ਪਿੰਡਾਂ ਦੇ ਵਿੱਚ ਜਿਹੜਾ ਢੇਰ ਕਰਕੇ ਚੱਲ ਜਾਂਦੇ ਨੇ, ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਕਿਹੜਾ ਬੰਦਾ ਲੋੜਵੰਦ ਆ, ਕਿਹੜਾ ਬੰਦਾ ਨਹੀਂ ਲੋੜਵੰਦ। ਕਿਉਂਕਿ ਜਿਹੜੇ ਬੰਦੇ ਨਹੀਂ ਲੋੜਵੰਦ, ਉਹ ਆਪਣੇ ਆਪ ਨੂੰ ਇਹ ਪ੍ਰੂਫ ਕਰ ਦਿੰਦੇ ਨੇ, ਅਸੀਂ ਤਾਂ ਜੀ ਬਹੁਤ ਲੋੜਵੰਦ ਆ, ਸਾਨੂੰ ਤਾਂ ਬਹੁਤ ਲੋੜ ਆ ਜੀ, ਸਾਨੂੰ ਤੁਸੀਂ ਚੀਜ਼ ਦਿਓ। ਪਰ ਅਸੀਂ ਇਹਨਾਂ ਪਿੰਡਾਂ ਦੇ ਵਿੱਚ ਪੱਚੀ ਦਿਨਾਂ ਤੋਂ ਜਿਹੜਾ ਕਾਰਜ ਕਰ ਰਹੇ ਹਾਂ ਜੀ। ਪਹਿਲਾਂ ਰੈਸਕਿਊ ਕਰਦੇ ਰਹੇ, ਰਸਦ ਪਹੁੰਚਾਉਂਦੇ ਰਹੇ, ਫਿਰ ਚਾਰਾ ਪਹੁੰਚਾਉਂਦੇ ਰਹੇ। ਹੁਣ ਇਹਨਾਂ ਪਿੰਡਾਂ ਦੇ ਵਿੱਚ ਫੌਗਿੰਗ ਚੱਲ ਰਹੀ ਹੈ ਜੀ, ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ, ਜ਼ਿਲ੍ਹਾ ਪਟਿਆਲਾ ਵੱਲੋਂ। ਉੱਥੇ ਸਾਡੇ ਇਹ ਨੌਜਵਾਨ ਭਰਾ, ਪਹਿਲਾਂ ਤਾਂ ਮੈਂ ਸਲੂਟ ਕਰਦਾ, ਇੰਨੀ ਦੂਰ ਤੋਂ ਬੰਦਾ, ਦੋ ਸੌ ਢਾਈ ਸੌ ਕਿਲੋਮੀਟਰ ਤੋਂ ਬੰਦਾ ਜਦੋਂ ਟਰੈਕਟਰਾਂ ਤੇ ਚੱਲਦਾ ਤਾਂ ਉਹਦੀ ਰੂਹ ਸੱਚੀ ਹੁੰਦੀ ਆ ਵੀ ਯਾਰ ਜੇ ਆਪਾਂ ਇਹ ਚੀਜ਼ ਲੈ ਕੇ ਚੱਲੇ ਆ। ਵੀਰੇ ਇੱਕ ਮਿੰਟ, ਆਪਾਂ ਮਹਾਰਾਜ ਦਾ ਸਰੂਪ। ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਗੱਲ ਕਰ ਰਹੇ ਸੀਗੇ ਜੀ, ਕਿਉਂਕਿ ਜਦੋਂ ਇਨਸਾਨ ਕੋਈ ਚੀਜ਼ ਇਕੱਠੀ ਕਰਦਾ, ਚਾਹੇ ਚਾਰਾ, ਚਾਹੇ ਫੀਡ ਆ, ਚਾਹੇ ਕੋਈ ਵੀ ਚੀਜ਼ ਆ, ਉਹਦੇ ਪਹਿਲਾਂ ਜਿਹੜੀ ਇੱਕ ਤਾਂ ਦਸਵੰਧ ਹੁੰਦਾ, ਜਿਹੜਾ ਦਸਵੰਧ ਕਿਸੇ ਰੱਬ ਦੇ ਨਾਮ ਤੇ ਕੱਢਿਆ ਵਾ ਹੁੰਦਾ, ਕਿਸੇ ਚੰਗੇ ਕਾਰਜ ਲਈ ਕੱਢਿਆ ਹੁੰਦਾ, ਉਹ ਸਹੀ ਹੱਥਾਂ 'ਚ ਜਾਣਾ ਬਹੁਤ ਜ਼ਰੂਰੀ ਹੈ। ਇਸ ਕਰਕੇ ਅਸੀਂ ਸਾਡਾ ਇਹ ਫਰਜ਼ ਬਣਦਾ, ਜੇ ਨੌਜਵਾਨਾਂ ਨੇ ਸਾਡੇ ਤੇ ਯਕੀਨ ਕੀਤਾ ਤਾਂ ਸਾਡੀ ਟੀਮ ਪ੍ਰੋਪਰ ਜਾ ਕੇ ਉਹ ਲੋੜਵੰਦ ਨੂੰ ਦੱਸੂਗੀ, ਲੋੜਵੰਦ ਦੀ ਜਾ ਕੇ ਲਿਸਟ ਦਊਗੀ ਵੀ ਭਾਈ ਆਹ ਬੰਦਿਆਂ ਨੂੰ ਆਹ ਚੀਜ਼ਾਂ ਦੀ ਲੋੜ ਆ। ਪਹਿਲਾਂ ਵੀ ਪਿੱਛੇ ਤੁਸੀਂ ਇਸ ਟਾਈਮ ਇੱਕ ਤੂੜੀ ਦਾ ਟਰਾਲਾ ਦੇਖਦੇ ਹੋਵੋਗੇ, ਦੂਰ ਖੇਤਾਂ 'ਚ ਖੜਾ ਜੀ। ਉਹ ਤਿੰਨ ਸੌ ਕੁਇੰਟਲ ਤੂੜੀ ਆ ਜੀ, ਜਿਹੜੀ ਪਿੰਡ ਰਾਂਦਲ ਕੇ ਕਿ ਰਾਮ ਸਿੰਘ ਵਾਲੇ ਰਾਮ ਸਿੰਘ ਵਾਲੇ ਪਿੰਡ 'ਚ ਜਾ ਰਹੀ ਹੈ ਜੀ। ਉਹ ਉਹ ਲੋੜਵੰਦਾਂ ਦੀ ਲਿਸਟ ਬਣੀ ਆ, ਪ੍ਰੋਪਰ ਟਰੈਲੀਆਂ ਲੈ ਕੇ ਆਉਣਗੇ, ਪ੍ਰੋਪਰ ਇੱਕ ਇੱਕ ਟਰੈਲੀ ਆਪਣੀ ਭਰ ਕੇ ਲੈ ਕੇ ਜਾਣਗੇ ਤੂੜੀ ਦੀ। ਉਦਾਂ ਹੀ ਇਹ ਵੀਰ ਉਹਨਾਂ ਨੂੰ ਹੁਣ ਆਪਾਂ ਰਾਂਦਲ ਕੇ ਤੇ ਜਿਹੜਾ ਝੁੱਗੀਆਂ ਪੀਰ ਬਖਸ਼ ਪਿੰਡਾਂ ਦੇ ਵਿੱਚ ਭੇਜਣਾ ਜੀ, ਉੱਥੇ ਹੀ ਆਪਣੀ ਜਿਹੜੀ ਚੀਜ਼ ਸਹੀ ਹੱਥਾਂ 'ਚ ਪਹੁੰਚਾਉਣਗੇ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਸਾਰੇ ਭੈਣ ਭਰਾਵਾਂ ਦਾ, ਤੇ ਅਸੀਂ ਇਸ ਨਗਰ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਇੱਥੋਂ ਤੱਕ ਚੀਜ਼ ਲੈ ਕੇ ਪਹੁੰਚੇ। ਜਿਹੜਾ ਇਹਨਾਂ ਦੇ ਪਿੱਛੇ ਸਪੋਰਟ ਆ, ਉਹ ਨਗਰ ਦੀ ਹੁੰਦੀ ਆ, ਕਿਉਂਕਿ ਇਕੱਲਾ ਇਨਸਾਨ ਕੁਝ ਨਹੀਂ ਕਰ ਸਕਦਾ। ਤੁਹਾਡਾ ਸਾਰੇ ਨਗਰ ਦਾ ਤਹਿ ਦਿਲੋਂ ਧੰਨਵਾਦ ਜੀ। ਅਸੀਂ ਸੰਗਤਾਂ ਨੂੰ ਬੇਨਤੀ ਇਹ ਵੀ ਵੀਰ ਉਹਨਾਂ ਨੂੰ ਵੀ ਕੀਤੀ ਵੀ ਵੱਖ-ਵੱਖ ਪਿੰਡਾਂ 'ਚ ਇਹ ਵੀ ਸੁਨੇਹਾ ਲਾਇਆ ਜਾਵੇ, ਇੱਧਰਲੇ ਇਲਾਕੇ ਦੇ ਵਿੱਚ ਜ਼ਮੀਨਾਂ ਪੱਧਰ ਕਰਨ ਦਾ ਬਹੁਤ ਵੱਡੇ ਪੱਧਰ ਤੇ ਜਿਹੜੀ ਬਰਬਾਦੀ ਹੋਈ ਆ ਅਤੇ ਬੀਜ ਬਿਜਾਈ ਦੀ ਜੀ, ਆਪਣੇ ਕੋਲ ਤਿੰਨ ਚਾਰ ਪਿੰਡਾਂ ਦੀ ਲਿਸਟ ਆ ਜੀ, ਜਿਨ੍ਹਾਂ ਦੇ ਵਿੱਚ ਜ਼ਿਆਦਾ ਬਰਬਾਦੀ ਹੋਈ ਆ, ਉਹ ਵੀ ਅਸੀਂ ਵੀਰ ਉਹਨਾਂ ਨਾਲ ਸਾਂਝੀ ਕੀਤੀ ਆ। ਜੇਕਰ ਕਿਤੇ ਇੱਕ ਇੱਕ ਦੋ ਦੋ ਪਿੰਡਾਂ 'ਚੋਂ ਇੱਕ ਇੱਕ ਦੋ ਦੋ ਟਰੈਕਟਰ ਆ ਕੇ ਜਿਹੜਾ ਉਰੇ ਸਹਿਯੋਗ ਕਰਨ, ਤਾਂ ਤਿੰਨ ਪਿੰਡਾਂ ਦੀ ਜਗ੍ਹਾ ਤੇ ਆਪਾਂ ਛੇ ਪਿੰਡ ਪੱਧਰ ਕਰਕੇ ਕਣਕ ਬੀਜ ਸਕਦੇ ਹਾਂ ਜੀ। ਬਾਕੀ ਅਸੀਂ ਲੱਗੇ ਹਾਂ ਜੀ, ਮਹੀਨਾ ਡੇਢ ਮਹੀਨਾ ਅਸੀਂ ਇੱਥੇ ਹੀ ਹਾਂ ਜੀ।
ਬਿਲਕੁਲ ਗਰਾਊਂਡ ਤੇ, ਕਿਉਂਕਿ ਸਾਨੂੰ ਪਤਾ ਲੱਗਦਾ ਵੀ ਕਿਹੜਾ ਲੋੜਵੰਦ ਹੈ, ਕਿਹੜਾ ਨਹੀਂ ਲੋੜਵੰਦ। ਠੀਕ ਹੈ ਵੀਰੇ, ਤੁਸੀਂ ਕੁਝ ਸਹਿਯੋਗ ਵੀਰੇ ਬੋਲਣਾ, ਕੁਝ ਬੋਲ ਸਕਦੇ?
ਨਹੀਂ ਜੀ ਬਾਬਾ ਜੀ।
ਧੰਨਵਾਦ। ਨੌਜਵਾਨ ਸ- ਸੰਗੀ ਜਾਂਦੇ ਨੇ। ਠੀਕ, ਬੋਲਣਾ ਵੀਰੇ ਕੁਝ? ਚਲੋ ਵੀਰੇ, ਧੰਨਵਾਦ ਤੁਹਾਡਾ।
ਸੋਨਿਆ
ਸਤਿ ਸ੍ਰੀ ਅਕਾਲ। ਸਾਡੇ ਪਿੱਛੇ ਜਿਹੜਾ ਤੁਸੀਂ ਦੇਖ ਰਹੇ ਹੋ ਟਰੈਕਟਰ, ਇੱਧਰਲੇ ਪਾਸੇ ਜਿਹੜਾ ਚਾਰ ਆ ਜੀ, ਇੱਧਰ ਫੀਡ ਆ ਜੀ, ਫੀਡ ਆ, ਉਹਦੇ ਚ ਕੀ ਆ, ਉਧਰ ਵੀ ਚਾਰ ਆ ਜੀ। ਤਿੰਨ ਟਰੈਕਟਰ ਵੀਰ ਹੋਣੀ ਲੈ ਕੇ ਆਏ ਨੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਤੋਂ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।